ਸੰਗਰੂਰ ਦੇ ਭਵਾਨੀਗੜ੍ਹ ਨਜ਼ਦੀਕ ਪਿੰਡ ਭੱਟੀਵਾਲ ਕਲਾਂ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਗੁਰਸਿੱਖ ਦੇ ਵੱਲੋਂ ਹੇਅਰ ਕਟਿੰਗ ਦੀ ਦੁਕਾਨ ਕੀਤੀ ਗਈ ਸੀ ਅਤੇ ਗੁੱਸੇ ਵਿੱਚ ਭੜ ਕੇ ਨਿਹੰਗ ਸਿੰਘ ਬਾਣੇ ਵਿੱਚ ਆਏ ਵਿਅਕਤੀਆਂ ਦੇ ਵੱਲੋਂ ਇਸ ਵਿਅਕਤੀ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ। ਜਿਵੇਂ ਹੀ ਲੋਕਾਂ ਨੇ ਇਸ ਨੂੰ ਦੇਖਿਆ ਤਾਂ ਫਟਾਫਟ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾ ਦਿੱਤੀ ਤੇ ਪੂਰਾ ਪਿੰਡ ਇਕੱਠਾ ਹੋ ਗਿਆ, ਜਿਸ ਤੋਂ ਬਾਅਦ ਕੁਝ ਵਿਅਕਤੀ ਭੱਜਣ ਦੇ ਵਿੱਚ ਫਰਾਰ ਹੋ ਗਏ ਤੇ ਇੱਕ ਨੀਲੇ ਬਾਣੇ ਵਾਲੇ ਵਿਅਕਤੀ ਨੂੰ ਕਾਬੂ ਕਰਕੇ ਉਸ ਦਾ ਖੂਬ ਕੁਟਾਪਾ ਕੀਤਾ, ਜਿਸ ਦਾ ਵੀਡੀਓ ਸਾਹਮਣੇ ਆਇਆ। ਆਓ ਦੇਖਦੇ ਹਾਂ।
ਪਿੰਡ 'ਚ ਬਾਈ ਨਕਲੀ ਬਾਬੇ ਆ ਗਏ, ਨਕਲੀ ਚੋਰ ਆ। ਸਾਰੇ ਪਿੰਡ ਨੂੰ ਦਬਾ ਰੱਖਿਆ ਇਹਨਾਂ ਨੇ। ਆ ਜਾ ਰਹੇ ਨੇ ਇਹ। ਸਾਰੇ ਪਿੰਡ ਦਾ ਜਲੂਸ ਕੱਢਤਾ ਇਹਨਾਂ ਨੇ। ਆ ਪੰਜ ਚਾਰ ਮਸਟੰਡੇ ਨੇ ਬਾਬੇ। ਗੁਰੂ ਘਰ ਦੇ ਮਹੰਤ ਦੇ ਸਾਡੇ ਤੇ ਹੱਥ ਚੱਕਿਆ ਇਹਨਾਂ ਨੇ। ਸਾਡੇ ਬਾਬੇ ਦੇ ਹੱਥ ਵੀ ਚੱਕਦੇ ਹੋਏ, ਸਾਡੇ ਬਾਬਿਆਂ ਦੇ ਹੱਥ।
ਉੱਥੇ ਹੀ ਪਿੰਡ ਵਾਸੀਆਂ ਨੇ ਇਸ ਗੱਲ ਦੇ ਉੱਤੇ ਰੋਸ ਜ਼ਾਹਿਰ ਕੀਤਾ। ਉਹਨਾਂ ਕਿਹਾ ਕਿ ਇਹ ਵਿਅਕਤੀ ਦੁਕਾਨ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ ਅਤੇ ਇਹ ਗੁਰਸਿੱਖ ਵਿਅਕਤੀ ਹੈ। ਜੇਕਰ ਨਿਹੰਗ ਸਿੰਘਾਂ ਨੂੰ ਇਸ ਗੱਲ ਤੇ ਇਤਰਾਜ਼ ਸੀ ਤਾਂ ਬੈਠ ਕੇ ਗੱਲਬਾਤ ਵੀ ਕੀਤੀ ਜਾ ਸਕਦੀ ਸੀ ਅਤੇ ਦੁਕਾਨ ਨੂੰ ਬੰਦ ਵੀ ਕਰਵਾਇਆ ਜਾ ਸਕਦਾ ਸੀ, ਪਰ ਉਸ ਦੇ ਨਾਲ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨਾ ਕਿੱਥੋਂ ਤੱਕ ਸਹੀ ਹੈ?
ਆ ਵੀਰੇ ਨਾਈ ਦੀ ਦੁਕਾਨ ਆ ਮੁੰਡੇ ਦੀ, ਜਸਪਾਲ ਦੀ ਵਿਚਾਰੇ ਦੀ। 20-25 ਸਾਲ ਹੋ ਗਏ ਇਹਨੂੰ ਕੰਮ ਕਰਦੇ ਨੂੰ। ਸਾਡਾ ਤਾਂ ਬਾਰ ਤੇ ਬਾਰ ਕੋਲੇ ਗਵਾਂਢ ਆ। ਅਸੀਂ ਤਾਂ ਕਦੇ ਤਾਂ ਮਾੜਾ ਚੰਗਾ ਕੁਛ ਦੇਖਿਆ ਨਹੀਂ। ਕਿਰਤ ਕਰਨ ਵਾਲਾ ਬੰਦਾ, ਚੱਲ ਜੇ ਗਲਤੀ ਤੀ ਤਾਂ ਮਾਫੀ ਮੰਗਵਾ ਕੇ ਤੋਂ ਦੁਕਾਨ ਚੁਕਾ ਦਿੰਦੇ ਵੀ। ਬਸ ਅਸੀਂ ਤਾਂ ਵੀਰੇ ਇਹੀ ਕਹਿਣੇ ਹੈਗੇ ਵੀ ਰੁਜ਼ਗਾਰ ਕਰਦਾ ਤੀ, ਕਰ ਲੈਣ ਦਿੰਦੇ ਉਹਨੂੰ।
ਕਿਵੇਂ ਦੇਖਦੇ ਹੋ ਨਿਹੰਗਾਂ ਵੱਲੋਂ ਜਿਹੜਾ ਵਰਤਾਵ ਕੀਤਾ ਗਿਆ ਉਸ ਗੁਰਸਿੱਖ ਬਜ਼ੁਰਗ ਦੇ ਨਾਲ, ਥੱਪੜ ਵੀ ਮਾਰੇ ਗਏ, ਵੀਡੀਓ ਵੀ ਵਾਇਰਲ ਕੀਤੀ ਗਈ?
ਉਹ ਵੀਰੇ ਅਸੀਂ ਤਾਂ ਕਹਿੰਦੇ ਵੀ ਭਾਈ ਮਾਫੀ ਮੰਗਵਾ ਲੈਂਦੇ ਉਹ ਤਾਂ ਵਿਚਾਰੇ ਤੋਂ, ਦੁਕਾਨ ਬੰਦ ਕਰਾ ਦਿੰਦੇ ਬਸ, ਉਹਦੀ ਗਲਤ ਨਾ ਕਰਦੇ ਉਹਦੇ ਨਾਲ।
ਹੁਣ ਦੁਕਾਨ ਕਿੰਨੇ ਸਮੇਂ ਤੋਂ ਬੰਦ ਹੈ ਜੀ ਉਹਨਾਂ ਦੀ?
ਦੁਕਾਨ ਤੇ ਵੀਰੇ ਇਹ ਅੱਗੇ ਵੀ ਕਿਡਨੀਆਂ ਦਾ ਮਰੀਜ਼ ਆ, ਦਵਾਈ ਦਵੂਈ ਲੈਣ ਜਾਂਦਾ ਵਿਚਾਰਾ, ਹਫ਼ਤੇ 'ਚ ਇੱਕ ਦੋ ਦਿਨ ਖੋਲ ਲੈਂਦਾ, ਕਦੇ ਨਾ ਵੀ ਖੋਲ ਲੈਂਦਾਗਾ। ਬਸ ਐਂ ਜੇ ਚੱਲਦਾ ਸੀ, ਕਦੇ ਖੋਲ ਲਈ ਕਦੇ ਨਾ ਖੋਲ ਲਈ।
ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਤੁਸੀਂ?
ਘਟਨਾ ਤਾਂ ਵੀਰੇ ਫਿਰ ਹੁਣ ਐ ਤੀ ਵੀ ਐ ਨਜਾਇਜ਼ ਤੀ ਇਹ, ਹੁਣ ਐ ਕੁੱਟਣਾ ਤਾਂ ਗਲਤ ਸੀਗਾ, ਉਹ ਦੁਕਾਨ ਚਕਾ ਦਿੰਦੇ ਚੱਲ ਜੇ ਉਹਨੂੰ।
ਤੇ ਨਿਹੰਗ ਸਿੰਘ ਜਿਹੜੇ ਬਾਬੇ ਆਏ ਸੀਗੇ, ਉਹਨਾਂ ਵੱਲੋਂ ਇਹ ਵੀ ਖਦਸ਼ਾ ਜਤਾਇਆ ਗਿਆ ਸੀਗਾ ਵੀ ਇਦਾਂ ਇਹਨਾਂ ਨੂੰ ਨਹੀਂ ਕੰਮ ਕਰਨਾ ਚਾਹੀਦਾ, ਸਿੱਖੀ ਦਾ ਘਾਣ ਕੀਤਾ ਜਾ ਰਿਹਾ। ਵੀ ਕਿਵੇਂ ਦੇਖਦੇ ਹੋ?
ਵੀਰੇ ਚੱਲ ਜੇ ਉਹਨਾਂ ਨੂੰ ਗਲਤ ਲੱਗਦਾ ਤੀ ਵੀ ਸਿੱਖਿਆ ਹੋ ਕੇ ਵਾਲ ਕੱਟਣੇ ਤੀ ਤਾਂ ਮਾਫੀ ਮੰਗ ਕੇ ਦੁਕਾਨ ਚਕਾ ਦਿੰਦੇ ਬਸ ਉਹਦੀ।
ਹੱਥੋਂ ਪਾਈ ਤੇ ਨਹੀਂ ਆਉਣਾ ਸੀ।
ਹਾਂ, ਹੱਥੋਂ ਪਾਈ ਕੁੱਟ ਕਟਾਪਾ ਗਲਤ ਸੀਗਾ। ਜੇ ਉਹਨੂੰ ਸਿੱਖੀ ਦਾ ਆਪਦੇ ਹਿਸਾਬ ਨਾਲ ਘਾਣ ਲੱਗਦਾ ਤੀ ਤਾਂ ਉਹਦੀ ਦੁਕਾਨ ਚਕਾ ਦਿੰਦੇ, ਮਾਫੀ ਮੰਗਵਾ ਕੇ ਦੁਕਾਨ ਚੱਕ ਦਿੰਦੇ।
ਉਹ ਬਲੌਡੂ ਬੰਦੇ ਨੇ ਜੀ ਆ ਕੇ ਬੰਦਾ ਢਾਹ ਲਿਆ ਉਹਨਾਂ ਨੇ ਪਹਿਲਾਂ, ਉਹਦੇ ਥੱਪੜ ਲਾਏ ਨੇ ਬਹੁਤ ਜ਼ਿਆਦਾ। ਮੈਂ ਜਾ ਕੇ ਕਹਿਣ ਲੱਗਾ, ਭਾਈ ਇਹਨੂੰ ਕਾਹਤੋਂ ਕੁੱਟਦੇ ਹੋ, ਕੋਈ ਕੰਮ ਦਿਓ, ਪੈਸੇ ਲਾਓ ਕਿਤੇ ਕੰਮ ਤੇ ਲਾਓ, ਜੇ ਗਰੀਬ ਆਦਮੀ ਬੱਚੇ ਪਾਲਦਾ ਹੈ। ਇਹਨੂੰ ਆ ਕੇ ਤੁਸੀਂ ਢਾਹ ਲਿਆ, ਥੱਪੜ ਮਾਰਨ ਲੱਗੇ, ਤੁਹਾਡੇ ਕੰਮ ਹੈਗਾ ਇਹ? ਉਹ ਮੇਰੇ ਗਲ ਪੈ ਗਏ। ਮੈਂ ਕਿਹਾ, ਮੈਂ ਬੋਲਦਾ ਜਾ ਕੇ ਗੁਰਦੁਆਰੇ ਜਿਹੜੇ ਚ।
ਤੁਸੀਂ ਮੁੱਖ ਸੇਵਾਦਾਰ ਹੋ ਜੀ ਗੁਰਦੁਆਰੇ ਦੇ?
ਹਾਂ ਜੀ, ਮੁੱਖ ਸੇਵਾ। ਮੈਂ ਕਿਹਾ ਜੀ, ਮੈਂ ਜਾ ਕੇ ਜਿਹੜੀ ਹੁਣੇ ਬੋਲ ਰਿਹਾ। ਕਹਿੰਦਾ ਲਾਲਾ ਜੋਗੜਾ ਲੱਗਦਾ ਤੇਤੋਂ। ਮੈਂ ਲਾਉਣਾ ਜਾ ਕੇ ਜੋਰ ਤੇ ਦਿਖਾਉਣਾ ਜੋਰ ਲਾ ਕੇ। ਫਿਰ ਦੁਨੀਆ ਇਕੱਠੀ ਹੋ ਗਈ ਸਾਰੀ। ਫਿਰ ਉਹਨਾਂ ਦੀ ਕੁੱਟਮਾਰ ਕਰੀ ਫਿਰ ਇੱਕ ਬੰਦੇ ਦੀ, ਇੱਕ ਬੰਦੇ ਦੀ ਹੋਈ ਆ, ਦੂਜੇ ਤੋਂ ਭੱਜ ਭੁੱਜ ਗਏ।
ਹੂੰ ਹੂੰ
ਇੱਕ ਦੇ ਚੜਿਆ ਬਸ।
ਹੂੰ
ਮੇਰਾ ਪਾਰ ਕੇ ਖੜੀ ਨਹੀਂ ਲੱਗਦੇ ਵੀ।
ਹੂੰ
ਫਿਰ ਆ ਕੇ ਪੁਲਿਸ ਨੇ ਫੜੇ ਨੂੰ, ਪੁਲਿਸ ਲੈ ਗਈ ਚੱਕ ਨੂੰ ਫਿਰ।
ਹੂੰ। ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਗੁਰਦੁਆਰਾ ਦੇ ਮੁੱਖ ਸੇਵਾਦਾਰ ਹੋ?
ਫਿਰ ਸਮਝ ਹਾਂ
ਉਹ ਕਹਿੰਦੇ ਜੀ ਸਿੱਖੀ ਦਾ ਘਾਣ ਕੀਤਾ ਜਾ ਰਿਹਾ ਸੀ। ਇੱਕ ਪਾਸੇ ਉਹ ਕਿਰਤ ਕਰਕੇ ਆਪਦਾ ਪਾਲਣ ਪੋਸ਼ਣ ਕਰਦੇ ਨੇ ਆਪਣੇ ਬੱਚਿਆਂ ਦਾ।
ਨਾ, ਨਹੀਂ ਨਹੀਂ, ਉਹ ਰੋਟੀ ਖਾਂਦਾ ਵੀ ਉਹਨੂੰ ਕਹਿੰਦੇ ਬੁਲਾ ਕੇ ਵੀ ਅਸੀਂ ਕੰਮ ਤੇ ਲਾਉਣੇ ਆ ਕਿਤੇ ਹੋਰ ਯਾਰ ਦਿੰਦੇ ਆ, ਜਾਂ ਪੈਸੇ ਧਾਰ ਕੇ ਪਿੰਡ 'ਚ ਅਸੀਂ ਕਿੰਨੇ ਕਿਸੇ ਪੰਚਾਇਤ ਨੂੰ ਬੁਲਾਉਂਦੇ, ਕਿਸੇ ਮੈਂਬਰ ਨੂੰ ਬੁਲਾਉਂਦੇ, ਕੋਈ ਸਰਪੰਚ ਨੂੰ ਬੁਲਾਉਂਦੇ, ਕਿਸੇ ਬੁਲਾਇਆ ਉਹਨੇ ਕੋਈ ਬੱਚੇ ਇਹਨਾਂ ਨੇ ਆ ਕੇ ਹੁਣ ਸਭ ਦੇ ਥੱਪੜ ਦੇ ਥੱਪੜ ਮਾਰਿਆ ਉਹਦੇ।
ਤੈਨੂੰ ਵੀ ਹੋਰ ਰੁਜ਼ਗਾਰ ਦਿੰਦੇ ਕੋਈ। ਕੁੱਟਣ ਨਾਲ ਤੂੰ ਕੋਈ ਹੱਲ ਥੋੜਾ।
ਮਾੜੀ ਗੱਲ ਲੱਗੀ ਤੁਹਾਨੂੰ?
ਹੈ।
ਪੂਰੇ ਪਿੰਡ ਨੂੰ ਗਲਤ ਲੱਗਿਆ ਵੀ ਗਲਤ?
ਬਾਤ ਲੱਗੀ ਜੀ, ਬਹੁਤ ਜ਼ਿਆਦਾ ਗੱਲ ਲੱਗੀ।
ਜੀ,
ਸਾਰਾ ਪਿੰਡ ਖਾਣੂ ਸੌਣੀ ਜੱਸੇ ਜਨੇ ਜੀ,
ਬਸ ਠੀਕ ਠੀਕ
ਸਾਰਾ ਪਿੰਡ ਪੂਰਾ ਜ਼ੋਰ ਨਾਲ ਲੱਗਿਆ ਹੋਇਆ ਸੀ। ਕੱਲਾ ਕੰਮ ਨਹੀਂ ਜੇ ਜੋ ਸਾਰੀ ਭੱਜ ਗਏ, ਨਹੀਂ ਤਾਂ ਵਧਾ ਨਹੀਂ ਮਾਰ ਕੇ ਨਾ ਭੱਜ ਇਹਨਾਂ ਨੂੰ।
ਠੀਕ।
ਹੋ ਰਹੀ ਹੈ।
ਮਾਮਲਾ ਇਹ ਸੀਗਾ ਜੀ, ਉਹ ਮਤਲਬ ਕਿ ਅੰਮ੍ਰਿਤ ਛਕਿਆ ਹੋਇਆ ਸੀ ਉਹਦਾ, ਪਹਿਲਾਂ ਉਹ ਇੱਦਾਂ ਹੀ ਕੰਮ ਕਰਦਾ ਸੀਗਾ।
ਅੱਛਾ,
ਚਲੋ ਉਸਨੇ ਅੰਮ੍ਰਿਤ ਛਕ ਲਿਆ, ਆਪਾਂ ਨੂੰ ਨਹੀਂ ਪਤਾ ਵੀ ਕਿਵੇਂ ਕੀ ਗੱਲਬਾਤ ਉਹਦੇ ਬਾਰੇ। ਚਲੋ ਕੰਮ ਕਰ ਰਿਹਾ ਉਹ ਸਾਡੇ ਪਿੰਡ 5-6 ਸਾਲ ਤੋਂ ਪੁਰਾਣਾ।
5-6 ਸਾਲਾਂ ਤੋਂ ਕਟਿੰਗ ਕਰਦੇ ਸੀ ਉਹ।
ਹਾਂਜੀ, ਕਟਿੰਗ ਕਰਦਾ ਆਉਂਦਾ। ਹੁਣ ਉਹਦਾ 2 ਸਾਲ ਹੋ ਗਏ ਤਕਰੀਬਨ ਅੰਮ੍ਰਿਤ ਛਕ ਲਿਆ ਸੀਗਾ ਤੇ ਆਪਦੇ ਬੱਚੇ ਪਾਲਦਾ ਸੀ, ਆਪਦਾ ਕੰਮ ਸੀ ਜਿਹੜਾ ਕਰਦਾ ਸੀ। ਅਚਾਨਕ ਨਿਹੰਗਾਂ ਦੀ ਟੀਮ ਆਉਂਦੀ ਹੈ 4-5 ਇੱਕ ਗੱਡੀ ਦੇ ਵਿੱਚ ਤੇ ਉਹਦੇ ਨਾਲ ਕੋਈ ਗੱਲਬਾਤ ਨਹੀਂ ਕਰਦੇ, ਆ ਕੇ ਉਸ ਨੂੰ ਸਿੱਧਾ ਮਤਲਬ ਕਿ ਕੁੱਟਣ ਪੈ ਜਾਂਦੇ ਨੇਗੇ। ਜਦ ਕਿ ਨਿਹੰਗਾਂ ਦਾ ਹੱਕ ਬਣਦਾ ਸੀ ਪਿੰਡ ਦੀ ਪੰਚਾਇਤ ਦੇ ਕੋਲ ਜਾ ਕੇ ਵੀ ਤੁਹਾਡੇ ਪਿੰਡ ਦੇ ਵਿੱਚ ਆਹ ਪ੍ਰੋਬਲਮ ਹੈ ਵੀ ਇਹਦਾ ਹੱਲ ਕਰੋ, ਜਾਂ ਇਹਦੀ ਦੁਕਾਨ ਬੰਦ ਕਰੋ, ਚਾਹੇ ਇਹਨੂੰ ਮਤਲਬ ਕਿ ਕਹੋ ਵੀ ਤੂੰ ਆਪਦਾ ਦੁਕਾਨਦਾਰੀ ਕਰ ਲੈ, ਧਰਮ ਵਾਲੇ ਪਾਸੇ ਪਿੱਛੇ ਹਟੇ, ਵੀ ਇੱਕ ਪੱਖ ਕਰਨਾ ਜੀ। ਜੇ ਪੰਚਾਇਤ ਨਾ ਮੰਨਦੀ ਤਾਂ ਮਤਲਬ ਕਿ ਪੁਲਿਸ ਪ੍ਰਸ਼ਾਸਨ ਦੇ ਕੋਲ ਜਾਂਦੇ ਜਾਂ ਆਪਦੀ ਗੁਰਦੁਆਰੇ ਦੀ ਜਥੇਬੰਦੀ ਕੋਲ ਜਾਂਦੇ। ਉਹਨਾਂ ਨੇ ਅਚਾਨਕ ਆ ਕੇ ਉਹਦੇ ਉੱਤੇ ਜਿਹੜਾ ਹੈਗਾ ਸੀ ਹਮਲਾ ਕਰਤਾ। ਉਸ ਤੋਂ ਬਾਅਦ ਪਿੰਡ ਦੇ ਲੋਕ ਇਕੱਠੇ ਹੋਏ ਤੇ ਲੋਕਾਂ ਦੇ ਵਿੱਚ ਔਰ ਨਿਹੰਗਾਂ ਦੇ ਵਿੱਚ ਆਪ 'ਚ ਬਹੁਤ ਫਿਰ ਝੜਪ ਵਧੀ ਅੱਗੇ। ਉਸ ਤੋਂ ਬਾਅਦ ਲੋਕਾਂ ਨੇ ਵੀ ਉਹ ਨਿਹੰਗਾਂ ਨੂੰ ਫੜ ਕੇ ਗੁਰੂ ਘਰ ਦੇ ਵਿੱਚ ਲੈ ਗਏ। ਫਿਰ ਉੱਥੇ ਪੁਲਿਸ ਆਈ, ਪੁਲਿਸ ਨੇ ਚਲੋ ਕੋਈ ਫੈਸਲਾ ਲੈਤਾ ਪੰਚਾਇਤ ਦੇ ਨਾਲ ਗਿੱਟ ਮਿੱਟ ਕਰਕੇ ਤੇ ਨਿਹੰਗਾਂ ਨੂੰ ਉਰੋਂ ਲੈ ਗਏ ਸੀ ਗੱਡੀ ਦੇ ਵਿੱਚ।
ਵੀਡੀਓ ਵਿੱਚ ਦੇਖ ਰਹੇ।
ਵੀਰ ਜੀ, ਇਹਨਾਂ ਨੇ ਕੁੱਟਿਆ, ਸਮਝਾਇਆ ਸਮਝੂਇਆ ਕੁਛ ਨਹੀਂ ਹੈਗਾ ਇਹਨਾਂ ਨੇ, ਕਿਉਂਕਿ ਇਹ ਸਮਝਾਉਂਦੇ ਹੁੰਦੇ ਨੇ ਗੁਰਸਿੱਖ ਬੰਦੇ, ਉਹ ਸਿੱਖ ਨਹੀਂ ਤੇ ਉਹ ਸ਼ਰਾਰਤੀ ਅਨਸਰ ਤੇ ਸੁੱਖੇ ਨਾਲ ਤੇ ਵੀਰ ਜੀ ਉਹ ਟਾਈਟ 7-8 ਜਣੇ ਤੇ ਉਹਨਾਂ ਨੇ ਸਮਝਾਇਆ ਕੁਛ ਨਹੀਂ। ਉਹ ਆਏ, ਉਹਨਾਂ ਨੇ ਆ ਕੇ ਇਸ ਬਾਈ ਨੂੰ, ਦੁਕਾਨ ਵਾਲੇ ਨੂੰ ਫੜ ਕੇ ਕੁੱਟਿਆ ਤੇ ਇਹ ਗੱਲ ਉਹਨਾਂ ਵਾਸਤੇ ਸੋਹਣੀ ਨਹੀਂ ਹੈਗੀ ਤੇ ਉਹਨਾਂ ਨੇ ਬਹੁਤ ਘਟੀਆ ਮਾਹੌਲ ਕੀਤਾ ਵੀਰੇ। ਤੇ ਉਦੋਂ ਬਾਅਦ ਪਿੰਡ ਦੇ ਵਿੱਚ ਅਨਾਉਂਸਮੈਂਟ ਹੋ ਗਈ, ਨਗਰ ਇਕੱਠਾ ਹੋ ਗਿਆ ਤੇ ਉਹਨਾਂ ਦਾ ਫਿਰ ਵੀਰ ਜੀ ਕੁਟਾਪਾ ਚਾੜਿਆ ਪੂਰਾ ਰੱਜ ਕੇ, ਫੁੱਲ ਡਾਂਗ ਪਰੇਡ ਹੋਈ ਵੀਰ ਜੀ ਉਹਨਾਂ ਦੀ, ਕਿਉਂਕਿ ਉਹ ਸਿੱਖ ਨਹੀਂ ਤੇ ਉਹਦਾ ਸੁੱਖੇ ਨਾਲ ਟਾਈਟ ਤੇ ਯਾਰ ਬਦ ਸਲੂਕੀਆਂ ਤੇ ਉਤਰੇ ਹੋਏ ਤੇ ਉਹ ਸਿੱਖੀ ਨਾਲ ਜੋੜਨ ਦੀ ਬਜਾਏ ਤੋੜ ਰਹੇ ਨੇ ਵੀਰੇ। ਇਹੋ ਜਿਹੇ ਨਾ ਘਟੀਆ ਸ਼ਰਾਰਤੀ ਅਨਸਰਾਂ ਦੇ ਨੱਥ ਪਾਉਣੀ ਚਾਹੀਦੀ ਆ, ਥਾਣੇ ਨੂੰ ਬਾਅਦ ਚ ਇਤਲਾਹ ਦੇਣੀ ਚਾਹੀਦੀ ਆ, ਪਹਿਲਾਂ ਇਹਨਾਂ ਦੀ ਡਾਂਗ ਪਰੇਡ ਆਪ ਕਰਨੀ ਚਾਹੀਦੀ ਹੈ ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ।
ਜਾਣਕਾਰੀ ਦੇ ਮੁਤਾਬਿਕ ਪਤਾ ਲੱਗਿਆ ਕਿ ਇਹ ਵਿਅਕਤੀ ਪਹਿਲਾਂ ਮੋਨਾ ਸੀ ਤੇ ਹੁਣ ਉਸਨੇ ਕੇਸ ਰੱਖ ਕੇ ਅੰਮ੍ਰਿਤ ਛਕਿਆ ਹੋਇਆ ਸੀ ਤੇ ਗੁਰਸਿੱਖ ਸੀ, ਜਿਹਦੇ ਚੱਲਦੇ ਉਸਨੇ ਆਪਣੀ ਹੇਅਰ ਕਟਿੰਗ ਦੀ ਦੁਕਾਨ ਕੀਤੀ ਹੋਈ ਸੀ। ਇਸ ਗੱਲ ਦੇ ਉੱਤੇ ਜਿਹੜਾ ਕਿ ਇਤਰਾਜ਼ ਜ਼ਾਹਿਰ ਕੀਤਾ ਗਿਆ ਅਤੇ ਉਸ ਦੀ ਕੁੱਟਮਾਰ ਕੀਤੀ ਗਈ, ਜਿਸ ਦੇ ਕਰਕੇ ਪਿੰਡ ਵਾਸੀਆਂ ਦੇ ਵਿੱਚ ਰੋਸ ਪਾਇਆ ਗਿਆ ਕਿ ਉਹ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹੈ ਅਤੇ ਉਸ ਦੇ ਨਾਲ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨੀ ਸਹੀ ਨਹੀਂ ਸੀ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ। Haqeeqat TV Punjabi ਲਈ ਸੰਗਰੂਰ ਤੋਂ ਬਿਊਰੋ ਰਿਪੋਰਟ।